ਪਾਣੀ ਜਿਹੜਾ ਵਾ ਪਿੱਛੋਂ ਡੈਮਾਂ ਤੋਂ ਇੰਨਾ ਜ਼ਿਆਦਾ ਰਿਲੀਜ਼ ਕੀਤਾ ਗਿਆ ਵਾ ਕਿਉਂਕਿ ਚਾਹੁੰਦੇ ਆਗੇ ਪਿੱਛੇ ਜਿਹੜੇ ਬੰਨ ਵਗੈਰਾ ਟੁੱਟ ਜਾਣ ਔਰ ਕਿਸਾਨ ਜਿਹੜਾ ਵਾ ਇਹ ਇਹਦੀ ਫਸਲ ਮਾਰੀ ਜਾਵੇ ਜਦੋਂ ਇਹ ਪਿੱਛੇ ਬੰਨ ਟੁੱਟ ਗਏ ਸਾਰਾ ਨੁਕਸਾਨ ਹੋ ਗਿਆ ਫਿਰ ਇਹਨਾਂ ਇੱਕਦਮ ਦਰ ਚੁੱਕ ਕੇ ਤੇ ਜਿਹੜੇ ਸਾਡੇ ਗਾੜੀ ਭਰਾ ਨੇ ਗਾੜੀ ਕਿਸਾਨ ਨੇ ਫਿਰ ਇਹ ਇਹਨਾਂ ਨੇ ਉਹਨਾਂ ਨੂੰ ਪਾਣੀ ਦੀ ਲਪੇਟ ਦੇ ਵਿੱਚ ਲੈਣਾ ਆ ਇਸ ਕਰਕੇ ਦਰਾਂ ਨੂੰ ਖਲਾਉਣ ਵਾਸਤੇ ਇਸ ਮੰਤਵ ਨਾਲ ਇੱਥੇ ਆਏ ਆ ਕਿ ਜਿਹੜਾ ਬੰਗਾਲੀ ਵਾਲਾ ਪੋਲਵਾ ਹਾਈਵੇ ਆ ਉਹਨੂੰ ਜਾਮ ਕੀਤਾ ਜਾਏਗਾ ਕਿਸੇ ਇਹੋ ਜਿਹੇ ਬੰਦੇ ਨੂੰ ਵੀ ਪਰੇਸ਼ਾਨ ਕਰਦੇ ਤਾਂ ਕਰਦੇ ਨਾ ਫਿਰ ਉਹ ਵੀ ਆਪਣੇ ਵਾਸਤੇ ਮਸ ਜਿਹੜਾ ਗੁੱਸਤ ਜਾਂਦਾ ਆਪਾਂ ਆਪਣੀ ਗੱਲ ਵੀ ਰੱਖਣੀ ਆ ਆਪਣੀ ਗੱਲ ਮਨਾਉਣੀ ਵੀ ਆ ਲੋਕਾਂ ਦਾ ਵੀ ਬਚਾਉਣੀ ਆ ਪ੍ਰਸ਼ਾਸਨ ਦਾ ਵੀ ਪਰ ਨਾਲ ਦੀ ਨਾਲ ਆਪਾਂ ਸੰਜਮ ਵੀ ਰੱਖਣਾ ਇਹ ਨਾ ਹੋਵੇ ਵੀ ਆਪਾਂ ਅਥੇ ਕੋਈ ਹੰੜਬਾਜੀ ਕਰੀਏ ਜਾਂ ਕਿਤੇ ਦੇ ਨਾਲ ਆਪਾਂ ਵੱਧ ਘੱਟ ਬੋਲੀਏ ਜੋ ਮੱਜੀ ਕੋਈ ਬੋਲੀ ਜਾਵੇ ਆਪਾਂ ਆਪਣਾ ਹੱਕ ਲੈਣ ਆਏ ਆ ਇਹ ਆਪਾਂ ਸੰਜਮ ਦੇ ਵਿੱਚ ਰਹਿਣਾ ਚਲੋ ਮੇਰੇ ਵੀਰਾਂ ਨੂੰ ਬੇਨਤੀ ਆ ਵੀ ਸਾਡੇ ਸੰਜਮ ਦੇ ਨਾਲ ਸਜੇ ਸਜੇ ਚਾਲਾਂ ਮਾਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਰਣਜੀਤ ਸਿੰਘ ਸਤਨੂ ਚੋਲਾ ਸਾਹਿਬ ਗੁਰੂ ਪਿਆਰੇ ਖਾਲਸਾ ਜੀ ਅੱਜ ਦਾ ਜਿਹੜਾ ਇਹ ਇਕੱਠ ਜਿਹੜਾ ਧਰਨੇ ਦਾ ਅਨਾਉਂਸ ਹੋਇਆ ਏ ਹਰੀਕੇ ਹੈਡ ਤੇ ਇਸ ਟਾਈਮ ਅਸੀਂ ਖੜੇ ਆ ਇਹ ਹੜਪੀੜਤ ਜਥੇਬੰਦੀ ਵੱਲੋਂ ਜਿਹੜਾ ਜਥੇਬੰਦੀਆਂ ਨੂੰ ਕਾਲ ਦਿੱਤੀ ਗਈ ਸੀ ਤੇ ਉਹਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਨ ਵਾਸਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਬਲਾਕ ਤੁਲਾ ਸਾਹਿਬ ਵੱਲੋਂ ਇੱਥੇ ਇਕੱਤਰ ਹੋਏ ਹਾਂ ਕਿਉਂਕਿ ਇਸ ਦਾ ਮੇਨ ਪਰਪਸ ਵਿਸ਼ਾ ਇਹ ਆ ਕਿ ਜਿਹੜਾ ਪਾਣੀ ਨੂੰ ਤੁਸੀਂ ਜਿਹੜਾ ਕੈਮਰਾ ਮਾਰੋ ਦਿਖਾਓ ਇਹ ਪਾਣੀ ਜਿਹੜਾ ਵਾ ਪਿੱਛੋਂ ਡੈਮਾਂ ਤੋਂ ਇੰਨਾ ਜ਼ਿਆਦਾ ਰਿਲੀਜ਼ ਕੀਤਾ ਗਿਆ ਵਾ ਤੇ ਉਹ ਪਾਣੀ ਜਿੰਨੇ ਕਿਸਾਨ ਕੋਲ 70000 ਦੇ ਲੰਮ ਸਮ ਜਿਹੜਾ ਇਹਨੂੰ ਰਿਲੀਜ਼ ਕੀਤਾ ਗਿਆ ਵਾ ਤੇ ਗਾੜੀ ਇੱਧਰ ਇਹ ਨਹਿਰਾਂ ਦੀ ਪੂਰਤੀ ਦਾ ਬਹਾਨਾ ਲਾ ਕੇ ਦਰ ਜਿਹੜੇ ਆ ਪ੍ਰਸ਼ਾਸਨ ਨਹੀਂ ਚੁੱਕ ਰਿਹਾ ਕਿਉਂਕਿ ਚਾਹੁੰਦੇ ਆਗੇ ਪਿੱਛੇ ਜਿਹੜੇ ਬੰਨ ਵਗੈਰਾ ਟੁੱਟ ਜਾਣ ਔਰ ਕਿਸਾਨ ਜਿਹੜਾ ਵਾ ਇਹ ਇਹਦੀ ਫਸਲ ਮਾਰੀ ਜਾਵੇ ਤੇ ਇਹ ਜਿਸ ਤਰ੍ਹਾਂ ਪਹਿਲਾਂ ਤੋਂ ਝਾਲਮ ਸਰਕਾਰਾਂ ਲਤਾੜਦੀਆਂ ਹੀ ਆ ਉਸੇ ਤਰੀਕੇ ਦੇ ਨਾਲ ਹੀ ਇਹ ਦੱਬਿਆ ਰਵੇ ਜਦੋਂ ਇਹ ਪਿੱਛੇ ਬੰਨ ਟੁੱਟ ਕੇ ਸਾਰਾ ਨੁਕਸਾਨ ਹੋ ਗਿਆ ਫੇਰ ਇਹਨਾਂ ਇੱਕਦਮ ਦਰ ਚੁੱਕ ਕੇ ਤੇ ਜਿਹੜੇ ਸਾਡੇ ਗਾੜੀ ਭਰਾ ਨੇ ਗਾੜੀ ਕਿਸਾਨ ਨੇ ਫਿਰ ਇਹਨਾਂ ਨੇ ਉਹਨਾਂ ਨੂੰ ਪਾਣੀ ਦੀ ਲਪੇਟ ਦੇ ਵਿੱਚ ਲੈਣਾ ਆ ਸੋ ਸਾਡੀ ਇੱਥੇ ਜਿਹੜੀ ਆ ਢਾਏ ਕੰਡੇ ਦੇ ਪਿੰਡਾਂ ਦੀ ਸੰਗਤ ਇੱਥੇ ਇਕੱਠੀ ਹੋਈ ਆ ਉਹਨਾਂ ਦਾ ਮੇਨ ਇਹੀ ਪਰਪਸ ਆ ਵੀ ਨਾ ਤਾਂ ਅਗਲੇ ਜਿਹੜੇ ਕਿਸਾਨ ਭਰਾਵਾ ਉਹਨਾਂ ਦਾ ਅਜਾੜਾ ਹੋਵੇ ਤੇ ਨਾ ਸਾਡਾ ਹੀ ਕੋਈ ਬੰਨ ਟੁੱਟੇ ਸਾਡੀਆਂ ਵੀ ਫਸਲਾਂ ਬਚਣ ਇਸ ਕਰਕੇ ਦਰਾਂ ਨੂੰ ਖਲੌਣ ਵਾਸਤੇ ਇਸ ਮੰਤਵ ਨਾਲ ਇੱਥੇ ਆਏ ਆ ਕੱਲ ਵੀ ਇਹਨਾਂ ਨੇ ਇੱਥੇ ਆਣ ਕੇ ਇਹਨਾਂ ਨੂੰ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ ਪ੍ਰਸ਼ਾਸਨ ਦੇ ਕੰਨ ਤੇ ਜੂਨ ਨਹੀਂ ਸਰਕੀ ਅੱਜ ਇੱਕ ਵੱਡਾ ਜਿਹੜਾ ਵਾ ਇਕੱਠ ਹੋਇਆ ਵਾ ਤੇ ਜਦੋਂ ਪ੍ਰਸ਼ਾਸਨ ਨੇ ਕੋਈ ਸੁਣਵਾਈ ਨਹੀਂ ਕੀਤੀ ਇਹਦੇ ਉੱਤੇ ਕੋਈ ਧਿਆਨ ਨਹੀਂ ਦਿੱਤਾ ਤਾਂ ਫਿਰ ਇਹ ਜਿਹੜੀ ਆ ਹਾਰਪੀਡ ਤੇ ਜਥੇਬੰਦੀ ਆ ਜਿਹੜੇ ਸਾਰੇ ਢਾਈ ਕੰਡੇ ਦੇ ਕਿਸਾਨ ਨੇ ਇਹਨਾਂ ਸਾਰਿਆਂ ਨੇ ਇਹ ਸੰਜੋਗੀ ਜਥੇਬੰਦੀਆਂ ਦੇ ਨਾਲ ਸਹਿਮਤੀ ਦੇ ਨਾਲ ਇੱਕ ਫੈਸਲਾ ਲਿਆ ਵਾ ਕਿ ਜਿਹੜਾ ਬੰਗਾਲੀ ਵਾਲਾ ਪੋਲਵਾ ਹਾਈਵੇ ਆ ਉਹਨੂੰ ਜਾਮ ਕੀਤਾ ਜਾਏਗਾ ਜਦੋਂ ਸਰਕਾਰ ਦਾ ਪ੍ਰਸ਼ਾਸਨ ਦੇ ਕੰਮ 'ਚ ਵਿਕਣ ਪਾਏਗਾ ਤੇ ਫੇਰੇ ਜਿਹੜੀ ਆ ਸਰਕਾਰ ਇਹ ਕਿਸਾਨਾਂ ਦੇ ਗਾੜੀ ਗੋਡੇ ਟੇਕੇਗੀ ਤੇ ਇਹ ਜਿਹੜੇ ਹੈੜ ਦੇ ਡੈਮ ਚੁੱਕ ਕੇ ਇਹਦੇ ਗੇਟ ਚੁੱਕ ਕੇ ਜਿਹੜਾ ਪਾਣੀ ਆ ਇਹਨੂੰ ਬੈਲੈਂਸ ਦੇ ਵਿੱਚ ਰਲੀਵ ਕਰੂਗੀ ਤਾਂ ਪਿਛਲਿਆਂ ਦਾ ਵੀ ਨੁਕਸਾਨ ਤੋਂ ਬਚਾਅ ਹੋ ਸਕੇ ਤੇ ਅਗਲਿਆਂ ਦਾ ਵੀ ਹੋ ਸਕੇ ਮੇਰੇ ਨਾਲ ਇਸ ਟਾਈਮ ਮੌਜੂਦ ਆ ਸਾਡੇ ਘੜਕੇ ਤੋਂ ਸਰਦਾਰ ਸਰਵਣ ਸਿੰਘ ਜੀ ਇਹਨਾਂ ਦੇ ਵੀ ਮੰਡ ਦੇ ਵਿੱਚ ਫਸਲਾ ਸਰਦਾਰ ਸਤਨਾਮ ਸਿੰਘ ਜੀ ਸਾਡੇ ਜਿਹੜੇ ਜ਼ੋਨ ਪ੍ਰਧਾਨ ਆ ਇਹ ਵੀ ਮੰਡ ਦੇ ਫੜਾਂ ਦੇ ਪੀੜਤਾ ਇਹਨਾਂ ਦੀ ਵੀ ਫਸਲਾ ਇਹਨਾਂ ਦਾ ਕਾਫੀ ਸੰਯੋਗ ਆ ਇਹਨਾਂ ਨੇ ਅੱਜ ਹੜਪੀੜਤਾ ਜਥੇਬੰਦੀ ਨੂੰ ਕੁਝ ਪੈਸੇ ਤੇ ਲੇਬਰਾਂ ਨੂੰ ਵੀ ਸੰਯੋਗ ਦਿੱਤਾ ਵਾ ਔਰ ਅਸੀਂ ਵੀ ਇਹਨਾਂ ਨੇ ਵਿਸ਼ਵਾਸ ਦਵਾਇਆ ਵਾ ਵੀ ਜੇ ਸਾਨੂੰ ਇਹ ਸੰਘਰਸ਼ ਲੜਨਾ ਪੈਂਦਾ ਵਾ ਤੇ ਰਾਜੇ왈 ਜਥੇਬੰਦੀ ਤੁਹਾਡੇ ਨਾਲ ਆ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ